ਜਦੋਂ ਪਰਚੇ ਕੱਟਣੇ ਹੁੰਦੇ ਉਦੋਂ ਤੁਹਾਡੇ ਕੋਲੇ ਅਥਾਰਟੀਆਂ ਆਉਂਦੀਆਂ। ਜਦੋਂ ਸਾਡੇ ਸੁੰਡ ਪੈ ਜਾਂਦੇ ਆ ਕਣਕ ਦੇ ਵਿੱਚ, ਉਦੋਂ ਤੁਹਾਡੇ ਕੋਲੇ ਅਥਾਰਟੀਆਂ ਮੁੱਕ ਜਾਂਦੀਆਂ। ਭਗਵੰਤ ਮਾਨ ਸਿਆਂ, ਤੂੰ ਵੋਟਾਂ ਲੈ ਕੇ ਸਾਥੋਂ ਜ਼ਿਮੀਂਦਾਰਾਂ ਤੋਂ ਜਾਂ ਕੋਈ ਵੀ ਸਾਥੋਂ ਗਰੀਬਾਂ ਤੋਂ, ਲੋਕਾਂ ਤੋਂ ਵੋਟਾਂ ਲੈ ਕੇ ਸਾਡੇ ਨਾਲ ਧੱਕਾ ਨਾ ਕਰ, ਤੇ ਬਿੱਲੇ ਵਾਲੀ ਕਰਨਗੇ ਜੱਟ, ਤੇਰੀਆਂ ਮੁੱਛਾਂ ਨੂੰ ਬਟਾ ਦੇਣੋਂ ਵੀ ਹਟਾ ਦੇਣਗੇ, ਕੋਈ ਗੱਲ ਨਹੀਂ। ਸਾਨੂੰ ਮੁਆਵਜ਼ਾ ਗਊਆਂ ਵਾਲਾ ਨਹੀਂ ਮਿਲਿਆ, ਸਾਨੂੰ ਮੁਆਵਜ਼ਾ ਪਹਿਲਾਂ ਵਾਲਾ ਨਹੀਂ ਮਿਲਿਆ, ਗੜੇਮਾਰੀ ਵਾਲਾ।
ਜਿੱਥੇ ਜਿੱਥੇ ਨੁਕਸਾਨ ਹੋਇਆ, ਚਾਹੇ ਉਹ ਮੁਰਗੀਆਂ ਦਾ, ਚਾਹੇ ਉਹ ਪਸ਼ੂਆਂ ਦਾ, ਚਾਹੇ ਉਹ ਫਸਲਾਂ ਦਾ, ਸੋ ਅਸੀਂ ਉਹਦਾ ਵੀ ਨਾਲ ਨਾਲ ਮੁਆਵਜ਼ਾ ਦੇਵਾਂਗੇ।
ਸਾਨੂੰ ਉਲਟਾ ਤੀਜਾ ਫੇਰ ਨੁਕਸਾਨ ਹੋਈ ਜਾਂਦਾ, ਜ਼ਿਮੀਂਦਾਰਾਂ ਦੀਆਂ ਕਣਕਾਂ ਪੀਲੀਆਂ ਪੈ ਗਈਆਂ। ਭਗਵੰਤ ਮਾਨ ਸਿਆਂ, ਇਹਨੂੰ ਦੱਸਣਾ ਚਾਹੁੰਦੇ ਆ, ਤੂੰ ਦੂਜਿਆਂ ਨਾਲੋਂ ਵੀ ਗਾਂਹ ਲੰਘ ਗਿਆ। ਜੇ ਤੂੰ ਵੀ ਇਹਨਾਂ ਨੀਤੀਆਂ ਤੇ ਲੱਗਿਆ, ਤੈਨੂੰ ਕਿਸੇ ਨੇ ਵੋਟ ਤਾਂ ਕੀ, ਤੈਨੂੰ ਧੱਕੇ ਮਾਰ-ਮਾਰ ਪਿੰਡਾਂ ਚੋਂ ਲੋਕ ਕੱਢਣਗੇ। ਜੇ ਤੁਸੀਂ ਇਹਨਾਂ ਗੱਲਾਂ ਨਾਲ ਜ਼ਿਮੀਂਦਾਰਾਂ ਨੂੰ ਜਾਣ ਕੇ ਤੰਗ ਕਰਦੇ ਰਹੇ ਤਾਂ ਤੁਹਾਡੇ ਦਿਨ ਮਾੜੇ ਆਉਂਦਿਆਂ ਨੂੰ ਬਾਹਲਾ ਟਾਈਮ ਨਹੀਂ ਲੱਗੂਗਾ। ਤੁਹਾਨੂੰ ਆਹ ਐਮਪੀ ਦੇ ਇਲੈਕਸ਼ਨ ਹੀ ਆਉਣ ਵਾਲੇ, ਇਹਦੇ 'ਚ ਹੀ ਤੁਹਾਨੂੰ ਪਤਾ ਲੱਗ ਜੂਗਾ ਵੀ ਸਾਡੇ ਨਾਲ ਹੋਊਗੀ ਕੀ। ਤੁਸੀਂ ਸਾਡੇ ਨੌਕਰ ਹੈ, ਤੁਸੀਂ ਸਾਡੇ ਮਾਲਕ ਨਹੀਂ। ਮੈਂ ਸੰਵਿਧਾਨ ਕਾਨੂੰਨ ਮੁਤਾਬਕ ਗੱਲ ਕਹਿਣਾ, ਤੁਸੀਂ ਜੋ ਆ ਅਸੀਂ ਟੈਕਸ ਭਰਦੇ ਆ, ਤਨਖਾਹਾਂ ਲੈਂਦੇ ਆ। ਜੇ ਤੁਸੀਂ ਤਨਖਾਹਾਂ ਸਾਡੇ ਪੈਸਿਆਂ ਦੀਆਂ ਲੈਂਦੇ ਆ, ਅੱਜ ਸਾਨੂੰ ਐਸੀ ਪੈਸੇ, ਸਾਡੇ ਕੋਲੇ ਰੋਟੀ ਖਾਣ ਨੂੰ ਪੈਸੇ ਨਹੀਂ ਗਏ। ਅੱਜ ਇਹ ਦੱਸਣ ਇਹ। ਹੁਣ ਤੇਰੇ ਜੋ ਮੁਲਾਜ਼ਮ ਸੀਗੇ, ਵੱਡੇ ਅਧਿਕਾਰੀ ਸੀਗੇ, ਜਿਹੜੇ ਅਫਸਰ ਲੈਵਲ ਅਧਿਕਾਰੀ ਆ ਤੇਰੇ, ਤੇ ਉਹ ਹੁਣ ਤੇਰੇ ਕਿੱਧਰ ਗਏ? ਇਹ ਨਿੱਕੇ ਮੁਲਾਜ਼ਮਾਂ ਨੂੰ ਇੱਥੇ ਘੱਲ ਦਿੰਦਾ ਹੈ। ਪੁੱਛਦਾ ਭਗਵੰਤ ਮਾਨ ਸਾਹਿਬ ਨੂੰ, ਜੇ ਤੇਰਾ ਜੋ ਉਸ ਵੇਲੇ ਇੰਜਣ ਚੱਲਦਾ ਹੁੰਦਾ ਸੀ, ਉਹ ਧੂੰਆਂ ਛੱਡਦਾ ਸੀਗਾ ਕਿ ਆਕਸੀਜਨ ਛੱਡਦਾ ਸੀ, ਜਦੋਂ ਤੂੰ ਮੱਛਰਦਾਨੀ ਲਾ ਕੇ ਮੂਹਰੇ ਸੌਂਦਾ ਹੁੰਦਾ ਸੀਗਾ? ਇਹਨੂੰ ਕਹਿੰਦੇ ਆ ਤੂੰ ਰਹਿਣ ਦੇ। ਜਿਹੜੇ ਬੰਦਿਆਂ ਨੇ ਨਹੀਂ ਅੱਗ ਲਾਈ ਡਰਦਿਆਂ ਨੇ ਪਰਚੇ ਤੋਂ, ਅੱਜ ਉਹਨਾਂ ਦੇ ਸੁੰਡ ਖਾਈ ਜਾਂਦੇ ਆ। ਉਹ ਜ਼ਿਮੀਂਦਾਰ 2, 3, 4 ਕਿੱਲਿਆਂ ਵਾਲਾ ਕੀ ਕਰੂਗਾ? ਇਹ ਭਗਵੰਤ ਮਾਨ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਤੂੰ ਵੀ ਲੱਛਣ ਮਾੜਿਆਂ ਤੇ ਹੀ ਹੋ ਗਿਆ।